ਹਾਂਜੀ।
ਮਾਈਕ ਥੱਲੇ ਕਰ ਲਓ ਹਮਦਰਦ।
ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਅਭਿਆਨ ਸ਼ੁਰੂ ਕੀਤਾ ਹੋਇਆ ਹੈ,
ਹਾਂਜੀ।
ਉਹ ਯਾਰ ਬਾਈ ਤੰਗ ਹੋ ਗਏ ਤੁਸੀਂ।
ਪੂਰਾ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ।
ਉਹ ਤੂੰ ਮਾਈਕ ਥੱਲੇ ਕਰ ਲੈਂਦੇ ਸਹੀ।
ਇਹਦੇ 'ਚ ਜਿੰਨੇ ਵੀ ਡਰੱਗ
ਯਾਰ ਸਾਹਿਲ
ਚੁੱਪ ਰਹੋ ਯਾਰ।
ਡੀਲਰ ਹੈ, ਡਰੱਗ
ਫਿਰ ਬੰਦ ਹੋ ਗਿਆ ਫੋਨ
ਯਾਰ, ਇਹ
ਪੈਡਲਰਸ ਹੈ ਜਾਂ
ਯਾਰ।
ਆਈਡੀ ਉੱਪਰ ਕਰ ਬ- ਬ- ਓਏ ਆ ਨਬਦੀਪ ਵਾਲੀ
ਜਿਹੜੇ ਵੀ ਮਾੜੇ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ
ਉਹ ਯਾਰ
ਥੋੜੀ ਸਾਈਡ ਤੇ
ਕਾਰਵਾਈ ਕਰਨ ਵਾਸਤੇ ਕਿਹਾ
ਥੱਲੇ ਕਰ ਲਓ ਹਮਦਰਦ
ਕਰੀ ਯਾਰ।
ਗਿਆ ਹੈ। ਵੈਸੇ ਤੁਹਾਨੂੰ ਪਤਾ ਹੀ ਹੈ, ਪੁਲਿਸ ਹਮੇਸ਼ਾ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ,
ਮਾਈਕ ਯਾਰ।
ਯਾਰ ਸਾਹਿਲ, ਥੱਲੇ ਕਰ ਆਈਡੀ।
ਲੇਕਿਨ ਇੱਕ ਮੁਹਿੰਮ ਚਲਾ ਕੇ ਕੋਈ ਕਾਰਵਾਈ ਕਰਨਾ,
ਚੱਲ ਫਿਰ ਕੋਈ ਗੱਲ ਨਹੀਂ,
ਉਹ ਯਾਰ
ਉਹਦੇ ਨਾਲ ਥੋੜਾ
ਕੋਈ ਗੱਲ ਨਹੀਂ,
ਉਹ
ਜ਼ਿਆਦਾ ਸਾਨੂੰ ਫਾਇਦਾ
ਕੋਈ ਗੱਲ ਨਹੀਂ,
ਮਾਈਕ ਹੀ ਨੀ ਥੱਲੇ ਕਰਨ ਡਿਆ
ਹੁੰਦਾ ਹੈ।
ਮੈਂ ਤੈਨੂੰ ਕਰ ਲਾ, ਕਰ
ਬੰਦਾ।
ਲਾਈ ਭਾਰਤ ਉੱਪਰ ਕਰੀ, ਨਹੀਂ ਆਉਣ ਦੀ,
ਉਸੇ ਕੜੀ ਦੇ ਵਿੱਚ ਅੱਜ ਇੱਕ ਕਾਸੋ ਦਾ
ਕਰ ਲੈ ਸਾਲੀ, ਤੂੰ
ਹੋਰ ਉੱਪਰ ਕਰ।
ਕੀਤਾ
ਨਿਊਜ਼ ਨੇਸ਼ਨ ਸਹੀ
ਕਰ ਕਰ
ਗਿਆ ਹੈ
ਕਰਿਓ ਭਾਜੀ।
ਕਰ ਕਰ ਤੂੰ, ਕੋਈ ਗੱਲ ਨਹੀਂ।
ਔਰ ਉਸੇ ਲੜੀ ਦੇ ਵਿੱਚ
ਧਿਆਨ ਚੰਦ ਜੀ, ਲੈਗੋ ਪਿੱਛੇ ਕਰਿਓ
ਨਹੀਂ, ਉਹ ਕਰ ਤੇ ਕੋਈ ਗੱਲ ਨਹੀਂ, ਕਰ ਤੂੰ
ਤੁਸੀਂ ਦੇਖ ਰਹੇ ਹੋ ਕਿ ਮੈਂ ਇਸ ਇਲਾਕੇ ਦੇ
ਆਪਣਾ ਥੋੜਾ ਨਿਊਜ਼ ਨੇਸ਼ਨ।
ਤੇ ਕਰ ਲੈ,
ਵਿੱਚ ਆਈ ਹੋਈ ਹਾਂ।
ਮੈਮ, ਕਾਸੋ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ
ਕਰ ਲਾ ਤੇ ਕਰ ਲਾ ਆਈਡੀਆਂ, ਕੋਈ ਗੱਲ ਨਹੀਂ। ਮੈਂ ਤੇਰੇ ਤੇ ਲਾਉਣਾ, ਤੂੰ ਚਲਾ ਕੇ ਵੇਖ ਲਈ, ਤੂੰ
ਓਹੋ, ਜਿਹਨੇ ਵੀ
ਕੋਸ਼ਿਸ਼ਾਂ, ਜਿਸ ਤਰ੍ਹਾਂ ਤੁਸੀਂ
ਆਪੇ ਸਾਰਾ
ਫੜਿਆ ਵਾ।
ਬਹੁਤ ਬਹੁਤ
ਲੋਕਾਂ ਦੇ ਨਾਲ ਵੀ ਗੱਲਬਾਤ
ਚਲਾ ਕੇ ਵੇਖ ਲੈ ਹੁਣ ਤੂੰ।
ਨਹੀਂ ਬਸ ਕਿਉਂ ਯਾਰ।
ਬਹੁਤ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ।
ਭਾਈ ਨਿਊਜ਼ ਨੇਸ਼ਨ ਉੱਪਰ ਕਰੋ।
ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ।
ਯਾਰ ਆਈਡੀਆਂ ਥੱਲੇ ਕਰ ਲੈ।
ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ। ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ।
ਤਾਂ ਮੈਮ, ਜਿਸ ਇਲਾਕੇ ਦੇ ਵਿੱਚ, ਜਿਸ ਤਰ੍ਹਾਂ ਜਿੱਥੇ ਅਸੀਂ
ਯਾਰ ਥੱਲੇ ਕਰ ਆਈਡੀਆਂ ਯਾਰ।
ਟੀਟੀਵੀ ਲੁਕਿਆ ਯਾਰ ਆਪਣਾ, ਥੱਲੇ ਕਰ ਜਿਹੜਾ
ਖੜੇ ਹਾਂ, ਲੋਕਾਂ ਦਾ ਕਹਿਣਾ ਕਿ ਬਹੁਤ ਵੱਡੀ ਸਮੱਸਿਆ ਹੈ,
ਸਾਹਿਲ, ਮੁੜ ਕੇ
ਮੈਂ ਚਲਾਉਣਾ ਵਾ।
ਤਾਂ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਤਰ੍ਹਾਂ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ 'ਚ ਵੀ ਵਾਧਾ ਕਰ ਰਹੇ ਹਾਂ, ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਜ਼ਰੀਏ?
ਫੇਰ ਤੂੰ ਤੈਨੂੰ ਨਹੀਂ, ਤੈਨੂੰ ਕੱਲ ਨੂੰ ਮੈਨੂੰ ਨਹੀਂ ਕੋਈ ਚੱਕਰ। ਤੂੰ ਜਾਣ ਕੇ ਕੰਮ ਖਰਾਬ ਕਰਨ ਡਿਆ ਸਾਰਾ। ਨਹੀਂ ਮਿਲਦਾ ਮੈਨੂੰ।
ਯਾਰ ਸਾਡੇ ਕੋਲ ਫਰੇਮ ਹੈਗਾ ਇਹ, ਤੇਰੇ ਫਰੇਮ ਨੂੰ ਕੀ ਕਰਨਾ ਵਾ?
ਦੇਖੋ, ਜਿਹੜਾ ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ
ਫਿਰ ਤੇਰੇ ਫਰੇਮ ਤੇ ਹੀ ਬੈਠੇ।
ਅਸੀਂ ਕੈਮਰਾ ਪਿੱਛੇ ਕਰ ਲਾ ਅੱਗੇ।
ਜਿਹੜੇ ਹੈ ਉਹਨਾਂ ਦੇ ਉੱਤੇ ਆਂਦਾ। ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ
ਅਸੀਂ ਕੈਮਰਾ ਵਿੱਚ
ਉਹ ਯਾਰ ਉਹ ਮਾਈਕ ਉੱਤੇ ਕਰੀ ਜਾਂਦੇ ਉਹ face he.
ਹੈ। Without willingness we can't admit them.
ਯਾਰ ਉਹ
So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ campaign ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਘੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਛੱਡ ਹੀ ਦਈਏ।
ਆਈਡੀ ਦੇ ਉੱਤੇ ਹੀ ਆਈਡੀ ਉਹਨੂੰ ਉੱਪਰ ਕਰ ਕਰਾਂ।
ਟੀਟੀਵੀ ਲੁਕਾਉਂਦੇ ਆ।
ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ, ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ ਤਾਂ ਜੋ ਉਹ ਨਵੇਂ ਪੰਜਾਬ ਦਾ ਨਿਰਮਾਣ ਕਰ ਸਕੇ।
ਅਸੀਂ ਕੈਮਰਾ ਆਈ ਜਾਂਦਾ ਬਈ ਤੇਰਾ ਵਿੱਚ। ਕੀ ਹਾਲ ਹੈ ਜੀ ਯਾਰ? ਉਹ ਤੇ ਮੇਰੇ ਆਉਂਦਿਆ ਨਾ।
Thank ma'am, ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹੱਲੇ ਵੀ
ਠੀਕ ਹੈ ਜੀ।
ਭਾਈ, ਫੋਨ ਪਿੱਛੇ ਕਰੋ ਥੋੜਾ, ਕੈਮਰਾ ਵਿੱਚ ਆਏਗਾ।
ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਜ਼ਰੀਏ?
ਹਾਂ, ਬਸ ਬਸ।
ਆ ਦੇਖੋ, ਜਿਹੜੇ ਵੀ ਡਰੱਗ ਦਾ ਕਾਰੋਬਾਰ ਕਰਦੇ ਹੈ ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ, ਠੀਕ ਹੈ, ਕਿਉਂਕਿ ਉਹ ਸਿਰਫ ਆਪਣਾ ਨਹੀਂ ਪੂਰੇ ਸਮਾਜ ਦਾ ਨਾਮ ਖਰਾਬ ਕਰ ਰਹੇ ਹੈ, ਕੰਮ ਖਰਾਬ ਕਰ ਰਹੇ, ਬੱਚਿਆਂ ਦਾ
ਥੱਲੇ ਕਰ ਲਓ ਯਾਰ ਮਾਈਕ।
ਸਿਮਰ,
ਭਵਿੱਖ ਖਰਾਬ ਕਰ ਰਹੇ ਹੈ,
ਖੁੱਲੇ
ਹਮਦਰਦ ਤੋਂ ਕੱਢੀ ਬਾਹਰ
ਠੀਕ ਹੈ।
ਨਹੀਂ ਕਿਤੇ ਮਾਈਕ ਤੁਹਾਨੂੰ ਮਾਈਕ
ਯਾਰ।
ਤੋ ਇਸ ਕਰਕੇ ਉਹਨਾਂ ਨੂੰ ਤਾਂ ਸਾਡਾ ਯਹੀ ਮੈਸੇਜ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਹੋਵੇਗਾ ਕਿ ਅੱਜ ਹੁਣ ਜਿਹੜੇ ਕਈ ਸਾਰੇ ਇਲੀਗਲ ਕੰਸਟਰਕਸ਼ਨ ਹੈ ਜਿਹੜਾ ਉਹਨਾਂ ਨੇ ਡਰੱਗ ਮਨੀ ਤੋਂ ਬਣਾਇਆ ਹੋਇਆ ਹੈ, ਉਹਨਾਂ ਨੂੰ ਇਰੇਜ਼ ਕੀਤਾ ਜਾ ਰਹਾ ਹੈ।
ਫੜਨ ਦੀ ਨਹੀਂ ਜ਼ਿਆਦਾ ਜੀ।
ਤੇ ਉਹਨਾਂ ਨੂੰ ਮੈਸੇਜ ਯਹੀ ਹੈ ਕਿ ਜਾਂ ਤਾਂ ਸੁਧਰ ਜਾਓ ਜਾਂ ਤਾਂ ਫਿਰ ਐਕਸ਼ਨ ਵਾਸਤੇ ਤਿਆਰ ਰਹੋ।
Thank you C P Sahib.
ਠੀਕ ਹੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।